ਜਦੋਂ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਹੋ ਗਿਆ, ਇੰਦਰਾ ਗਾਂਧੀ ਦੀ ਮੌਤ ਹੋ ਗਈ, ਪੰਥ ਨੇ ਬਦਲਾ ਲੈ ਲਿਆ। ਉਸ ਤੋਂ ਬਾਅਦ ਆ ਠੀਕ ਗਿਆਰਾਂ ਬਾਰਾਂ ਸਾਲ ਪਚਾਨਵੇਂ ਛਿਆਨਵੇਂ ਤੱਕ, ਜਿਨ੍ਹਾਂ ਨੂੰ ਉਸ ਏਜ ਤੱਕ ਚੰਗੀ ਸੰਭਾਲਿਆ, ਚੁਰਾਸੀ ਤੋਂ ਲੈ ਕੇ ਪਚਾਨਵੇਂ ਛਿਆਨਵੇਂ ਤੱਕ ਪੰਜਾਬ ਦੀ ਧਰਤੀ ਦੇ ਉੱਤੇ ਵਹਿਸ਼ੀਅਤ ਦਾ ਇੱਕ ਨੰਗਾ ਨਾਚ ਖੇਡਿਆ ਗਿਆ, ਜਿਹਨੂੰ ਮੁਕਾਬਲਿਆਂ ਦਾ ਦੌਰ ਕਹਿੰਦੇ ਆ। ਪੰਜਾਬ ਦੀ ਜਵਾਨੀ ਨੂੰ ਤੰਗ ਆ ਕੇ ਹੱਥਾਂ 'ਚ ਹਥਿਆਰ ਚੁੱਕਣੇ ਪਏ। ਉਹਨਾਂ ਹਥਿਆਰ ਕੋਈ ਸ਼ੌਂਕ ਨੂੰ ਨਹੀਂ ਸੀ ਚੁੱਕੇ। ਜਦੋਂ ਨਜਾਇਜ਼ ਮਾਵਾਂ ਦੀਆਂ ਚੁੰਨੀਆਂ ਥਾਣਿਆਂ 'ਚ ਰੋਲੀਆਂ ਗਈਆਂ, ਬਾਪ ਦੀ ਚਿੱਟੀ ਦਾੜ੍ਹੀ ਥਾਣਿਆਂ 'ਚ ਲਿਆ ਕੇ ਰੋਲੀ ਗਈ, ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਸਿਸਟਮ ਨੇ ਚੌਂਕਾਂ 'ਚ ਖਿਲਾਰ ਖਿਲਾਰ ਕੇ ਕੱਢੀਆਂ, ਪੰਜਾਬ ਦੀ ਜਵਾਨੀ ਨੇ ਤੰਗ ਆ ਕੇ ਆਪਣੇ ਹੱਥਾਂ 'ਚ ਸ਼ਸਤਰ ਚੁੱਕੇ। ਕਿਉਂਕਿ ਅਸੀਂ ਜੀਓ ਤੇ ਜੀਣ ਦਿਓ ਦੇ ਹਾਮੀ ਆ। ਸਾਨੂੰ ਸਾਡੇ ਗੁਰੂ ਨੇ ਸਿਖਾਇਆ, ਜੀਓ ਜੀਣ ਦਿਓ। ਸਾਡੇ ਗੁਰੂ ਨੇ ਸਾਨੂੰ ਇਹ ਗੱਲ ਕਹੀ ਆ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ। ਨਾ ਡਰ ਦੇਣਾ ਵਾ ਤੇ ਨਾ ਡਰ ਕਿਸੇ ਦਾ ਲੈਣਾ ਵਾ। ਪਰ ਗੁਰੂ ਨੇ ਨਾਲ ਇਹ ਵੀ ਗੱਲ ਆਖੀ ਵੀ ਜਦੋਂ ਗੱਲ ਸਾਰੇ ਹੀਲਿਆਂ ਤੋਂ ਟੱਪ ਜੇ, ਗੱਲ ਹੱਥ ਜੋੜਨ ਤੋਂ ਵੀ ਉੱਤੇ ਚਲੀ ਜਾਵੇ, ਤੇ ਫਿਰ ਗੁਰੂ ਨੇ ਨਾਲ ਇੱਕ ਸੰਦੇਸ਼ ਦਿੱਤਾ ਵਾ, ਚੂੰਕਾਰ ਅਜ਼ ਹਮਾ ਹੀਲਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ। ਜਦੋਂ ਗੱਲ ਹੱਥ ਜੋੜਨ ਤੋਂ ਤਾਂਹ ਚਲੀ ਜਾਵੇ, ਫਿਰ ਸ਼ਮਸ਼ੀਰ ਲੈ ਕੇ ਤੇ ਅਗਲੇ ਦੇ ਹੱਥ ਭਾਵੇਂ ਵੱਢਣੇ ਪੈਣ ਤੇ ਵੱਢ ਕੇ ਰੱਖ ਦਿਓ, ਕੋਈ ਪਰਵਾਹ ਨਾ ਕਰਿਓ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ ਆ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਿਆ ਜਾਣ ਲੱਗਾ ਖਾੜਕੂਵਾਦ ਦੇ ਨਾਂ ਥੱਲੇ। ਆ ਤੁਹਾਡੇ ਲਾਗੇ ਪਿੰਡ ਆ ਖਾਲੜਾ, ਜਦੋਂ ਆਪਾਂ ਭਿੱਖੀਵਿੰਡ ਤੋਂ ਪਰਲੀ ਸਾਈਡ ਚਲੇ ਜਾਂਦੇ ਆ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜੇ ਦਾ ਪਿੰਡ ਆ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜੇ ਨੇ ਉਹਨਾਂ ਦਿਨਾਂ ਦੇ ਵਿੱਚ ਪੰਜੀ ਹਜ਼ਾਰ ਮੁੰਡਿਆਂ ਦੀ ਇੱਕ ਲਿਸਟ ਬਣਾਈ ਆ, ਜਿਹੜੇ ਖਾੜਕੂ ਨਹੀਂ ਸੀ ਹੈਗੇ, ਖਾੜਕੂਵਾਦ ਦੇ ਨਾਂ ਥੱਲੇ ਘਰੋਂ ਤੋਂ ਚੁੱਕੇ ਗਏ ਸੀ। ਸ਼ਾਇਦ ਤੁਹਾਡੇ ਪਿੰਡਾਂ ਨੇ ਵੀ ਉਹ ਤਾਪ ਝੱਲਿਆ ਹੋਣਾ ਜ਼ਰੂਰ। ਖੇਤਾਂ 'ਚੋਂ ਕੰਮ ਕਰਦੇ, ਸਕੂਲਾਂ 'ਚੋਂ, ਬੱਸਾਂ 'ਚੋਂ, ਕਾਲਜਾਂ 'ਚੋਂ, ਬਾਜ਼ਾਰਾਂ 'ਚੋਂ, ਘਰਾਂ 'ਚੋਂ ਸੁੱਤੇ ਮੁੰਡੇ ਚੁੱਕੇ ਗਏ, ਕਿਤੇ ਨਾ ਕਿਤੇ ਨਹਿਰ ਦੇ ਪੁਲ ਦੇ, ਰੋਹੀ ਦੇ ਪੁਲ ਤੇ ਲਿਆ ਕੇ ਮੁਕਾਬਲਾ ਬਣਾ ਦਿੱਤਾ ਗਿਆ। ਤੇ ਜਿਹੜੇ ਬੰਦੇ ਉਹਨਾਂ ਦਿਨਾਂ 'ਚ ਚਪੜਾਸੀ ਨਹੀਂ ਸੀ ਨਾ ਲੱਗ ਸਕਦੇ, ਉਹਨਾਂ ਨੇ ਮੁੰਡੇ ਸ਼ਹੀਦ ਕਰਵਾ ਕਰਵਾ ਕੇ ਕੋਈ ਐਸ ਐਚ ਓ ਬਣ ਗਿਆ, ਕੋਈ ਐਸ ਐਸ ਪੀ ਬਣ ਗਿਆ, ਕੋਈ ਡੀ ਐਸ ਪੀ ਜਾ ਲੱਗਾ। ਸ਼ਿਕਾਰ ਪੰਜਾਬ ਦੀ ਜਵਾਨੀ ਦਾ ਕੀਤਾ ਸੀ। ਮੁਕਾਬਲੇ ਬਹੁਤ ਬਣਾਏ ਗਏ।
ਅਸਲ ਵਿੱਚ ਸਰਕਾਰ ਚਾਹੁੰਦੀ ਸੀ ਵੀ ਇਸ ਕੌਮ ਨੂੰ ਮਾਰ ਇਦਾਂ ਦੀ ਮਾਰੋ ਵੀ ਇਹ ਪੀੜ੍ਹੀਆਂ ਤੱਕ ਨਾ ਮੁੜ ਕੇ ਉੱਠਣ। ਤੁਸੀਂ ਮਾਝੇ 'ਚ ਰਹਿੰਦੇ ਹੋ, ਮੈਂ ਵੀ ਮਾਝੇ ਦਾ ਹੀ ਹਾਂ। ਖਾੜਕੂਵਾਦ ਵਿੱਚ ਉਹ ਪਿੰਡ ਵੀ ਹੈਗੇ ਆ ਜਿਨ੍ਹਾਂ ਪਿੰਡਾਂ 'ਚ ਕਈ ਕਈ ਸਾਲ ਬਰਾਤਾਂ ਨਹੀਂ ਚੜ੍ਹੀਆਂ, ਕਿਉਂਕਿ ਪਿੰਡਾਂ ਦੇ ਪਿੰਡ ਮੁੰਡਿਆਂ ਤੋਂ ਵਿਹਲੇ ਕਰ ਦਿੱਤੇ ਗਏ। ਸਿਰ ਦੇ ਉੱਤੇ ਨੀਲਾ ਕਾਲਾ ਪੀਲਾ ਪਰਨਾ, ਚਿਹਰੇ ਤੇ ਦਾੜਾ, ਗੁੱਟ ਤੇ ਕੜਾ, ਗਾਤਰੇ ਕਿਰਪਾਨ। ਇਹ ਦੋਸ਼ ਸੀ ਉਸ ਬੰਦੇ ਦਾ ਜਿਹੜਾ ਗੁਰੂ ਦੇ ਨਾਲ ਬਾਣੀ ਤੇ ਬਾਣੇ ਨਾਲ ਜੋੜਿਆ, ਉਹ ਬੰਦਾ ਅੱਤਵਾਦੀ ਕਹਿ ਕੇ ਖਤਮ ਕਰ ਦਿਓ। ਵੇਖੋ, ਸਰਕਾਰਾਂ ਨੂੰ ਬਹਾਨੇ ਚਾਹੀਦੇ ਆ, ਉਹ ਕੌਮਾਂ ਨੂੰ ਕਦੀ ਸਿਰ ਚੁੱਕਣ ਦੀ ਇਜਾਜ਼ਤ ਨਹੀਂ ਦੇ ਸਕਦੀਆਂ, ਖਾਸ ਤੌਰ ਤੇ ਉਹ ਕੌਮਾਂ ਜਿਹੜੀਆਂ ਕੌਮਾਂ ਮਾਰਸ਼ਲ ਹੋਣ। ਤੁਸੀਂ ਇੱਕ ਮਾਰਸ਼ਲ ਕੌਮ ਹੋ ਯਾਰ। ਤੁਹਾਡੇ 'ਚ ਕਿਸੇ ਨੇ ਅੰਮ੍ਰਿਤ ਛਕਿਆ ਨਹੀਂ ਛਕਿਆ, ਕੇਸ ਰੱਖੇ ਚਾਹੇ ਨਹੀਂ ਰੱਖੇ, ਪਰ ਕਰੰਟ ਤੇ ਵੱਡਿਆਂ ਵਾਲਾ ਹੈਗਾ ਆ ਨਾ। ਜਦੋਂ ਗੱਲ ਆ ਤਾਂ ਤੇ ਆਊ, ਤੁਸੀਂ ਕਦੇ ਪਛਾਣ ਥੋੜਾ ਘਲਾਉਣ ਲੱਗੇ ਹੋ। ਬਸ ਆਹ ਚੀਜ਼ ਮਾਰਦੀ ਉਹਨਾਂ ਨੂੰ ਵੀ ਇਹਨਾਂ ਬੰਦਿਆਂ ਵਿੱਚੋਂ ਕਰੰਟ ਖਤਮ ਕਿੱਦਾਂ ਕੀਤਾ ਜਾ ਸਕਦਾ ਹੈ। ਇਹਨਾਂ ਨੇ ਕੇਸ ਨਹੀਂ ਰੱਖੇ, ਅੰਮ੍ਰਿਤ ਨਹੀਂ ਛਕਿਆ, ਪਰ ਜਦੋਂ ਗੱਲ ਕੌਮ ਦੀ ਆਉਂਦੀ ਆ, ਪੰਥ ਦੀ ਆਉਂਦੀ ਆ, ਇਹ ਘਰਾਂ ਤੋਂ ਤੁਰ ਪੈਂਦੇ ਆ। ਤੇ ਜਿਹੜਾ ਬੰਦਾ ਇਹਨਾਂ ਨੂੰ ਅੱਗੇ ਲਾ ਕੇ ਤੁਰੂਗਾ, ਉਸ ਬੰਦੇ ਉੱਤੇ ਅੱਤਵਾਦੀ ਦੀ ਸਟੈਂਪ ਲਾ ਦਿਓ। ਭਾਊ ਅੰਮ੍ਰਿਤਪਾਲ ਸਿੰਘ ਹੋਣੀ ਇਦਾਂ ਹੀ ਬਣਿਆ। ਵੇਖੋ, ਜਿਹੜਾ ਬੰਦਾ ਅਖਾੜਾ ਖੁੱਲਾ ਚੁਣੂਗਾ ਨਾ, ਉਹ ਬੰਦਾ ਸਰਕਾਰ ਦੀ ਨਿਗਾਹ 'ਚ ਅੱਤਵਾਦੀ ਆ। ਉਹ ਭਾਵੇਂ ਤੁਸੀਂ ਚੁਣ ਲਓ ਸਵੇਰੇ, ਅੰਦਰ ਬਹਿ ਕੇ ਵੀਡੀਓ ਬਣਾ ਕੇ ਖਾਲਿਸਤਾਨ ਜਿੰਦਾਬਾਦ ਕਰੀ ਜਾਓ, ਤੁਹਾਨੂੰ ਕੋਈ ਬੰਦਾ ਨਹੀਂ ਫੜਨ ਆਊਗਾ, ਕੋਈ ਬੰਦਾ ਤੁਹਾਡੇ ਤੇ ਪਰਚਾ ਨਹੀਂ ਕਰਨ ਆਊਗਾ। ਸਰਕਾਰ ਉਹਦੇ ਕੋਲ ਡਰਦੀ ਜਿਹੜਾ ਮੈਦਾਨ ਖੁੱਲਾ ਚੁਣੇ। ਉਹ ਮੈਦਾਨ ਖੁੱਲਾ ਭਾਵੇਂ ਜਾਂ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਚੁਣੇ, ਉਹ ਖੁੱਲਾ ਮੈਦਾਨ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਚੁਣੇ, ਉਹ ਖੁੱਲਾ ਮੈਦਾਨ ਭਾਵੇਂ ਤੁਹਾਡੇ ਚੋਂ ਕੋਈ ਚੁਣੇ, ਉਹ ਬੰਦਾ ਸਰਕਾਰ ਦੀ ਨਿਗਾਹ 'ਚ ਰੜਕੂਗਾ, ਕਿਉਂਕਿ ਅਖਾੜੇ 'ਚ ਘੁਲਣ ਵਾਲੇ ਬੰਦਿਆਂ ਕੋਲੋਂ ਹੀ ਡਰਦੇ ਆ। ਮੈਂ ਇੱਕ ਮੁਕਾਬਲੇ ਦੀ ਦਾਸਤਾਨ ਤੁਹਾਡੇ ਚਰਨਾਂ 'ਚ ਬਿਨੈ ਕਰਨ ਲੱਗਾ। ਮੁਕਾਬਲੇ ਤੇ ਬੜੇ ਹੋਏ, ਨਕਲੀ ਵੀ ਬੜੇ ਹੋਏ ਤੇ ਅਸਲੀ ਵੀ ਬੜੇ ਹੋਏ। ਇੱਕ ਮੁਕਾਬਲਾ ਇਦਾਂ ਦਾ ਵਾ ਜਿਹਨੇ ਭਾਰਤ ਦੀ ਹਕੂਮਤ ਨੂੰ ਦੱਸ ਦਿੱਤਾ ਵੀ ਇਹਨੂੰ ਮੁਕਾਬਲਾ ਕਹਿੰਦੇ ਆ। ਅਸਲ ਵਿੱਚ ਜਿਹਨੂੰ ਤੁਸੀਂ ਮੁਕਾਬਲਾ ਕਹਿੰਦੇ ਹੋ, ਮੁਕਾਬਲਾ ਨਹੀਂ, ਉਹ ਧੋਖਾ ਵਾ। ਵੀ ਮੁੰਡਾ ਕੰਮ ਕਰਦਾ ਚੁੱਕ ਲਓ ਤੇ ਨਹਿਰ ਦੇ ਪੁਲ ਤੇ ਜਾ ਕੇ ਗੋਲੀਆਂ ਮਾਰ ਦਿਓ, ਵੱਟ ਮਾਰ ਕੇ ਮਾਰ ਦਿਓ, ਉਹ ਮੁਕਾਬਲਾ ਨਹੀਂ ਆ। ਜਦੋਂ ਤੁਸੀਂ ਬਟਾਲੇ ਤੋਂ ਸ਼੍ਰੀ ਹਰਗੋਬਿੰਦਪੁਰੇ ਨੂੰ ਜਾਓ, ਬਟਾਲੇ ਤੋਂ ਸ਼੍ਰੀ ਹਰਗੋਬਿੰਦਪੁਰੇ ਨੂੰ ਜਾਓ, ਰਾਹ ਵਿੱਚ ਇੱਕ ਪਿੰਡ ਪੈਂਦਾ ਵਾ, ਪਿੰਡ ਦਾ ਨਾਮ ਆ ਟਡਿਆਲਾ। ਮੈਨੂੰ ਇਸ ਪਿੰਡ 'ਚ ਦੀਵਾਨ ਕਰਨ ਦਾ ਮੌਕਾ ਮਿਲਿਆ। ਜਿਸ ਬੰਦੇ ਦੀ ਮੈਂ ਗੱਲ ਕਰਨੀ ਆ, ਐਦਾਂ ਉਹਦੀ ਮਾਂ ਸਾਹਮਣੇ ਬੈਠੀ ਸੀ ਤੇ ਉਹਦੀ ਮਾਂ ਦੇ ਸਾਹਮਣੇ ਮੈਂ ਉਹਦੇ ਪੁੱਤ ਦਾ ਇਤਿਹਾਸ ਬਿਨੈ ਕੀਤਾ। ਸਰੀਰ ਬੜਾ ਬੁੱਢਾ ਸੀ ਮਾਤਾ ਦਾ, ਲੱਕ ਕੁੱਬਾ ਸੀ, ਪਰ ਜਦੋਂ ਜਦੋਂ ਉਹਦੇ ਪੁੱਤ ਦਾ ਜ਼ਿਕਰ ਆਉਂਦਾ ਸੀ ਤੇ ਮਾਂ ਖਿੜ ਜਾਂਦੀ ਸੀ।
ਵੇਖੋ, ਜਿਉਂਦੇ ਜੀ ਪੁੱਤਾਂ ਦੀਆਂ ਵਾਰਾਂ ਸੁਣਨੀਆਂ ਹਰ ਬੰਦੇ ਦੇ ਹਿੱਸੇ ਥੋੜਾ ਆਇਆ। ਮਰਨ ਤੋਂ ਬਾਅਦ ਤੇ ਲੋਕੀ ਵਾਰਾਂ ਗਾ ਹੀ ਜਾਂਦੇ ਆ, ਇੱਥੇ ਗਦਾਰਾਂ ਨੂੰ ਵੀ ਲਾਹਨਤਾਂ ਪੈਂਦੀਆਂ ਵਾ, ਪਰ ਉਹ ਮਾਂ ਕਿੰਨੀ ਭਾਗਾਂ ਵਾਲੀ ਹੋਊਗੀ ਜਦੋਂ ਉਹਦੇ ਪੁੱਤ ਦਾ ਇਤਿਹਾਸ ਉਹਦੇ ਸਾਹਮਣੇ ਖਲੋ ਕੇ ਕੋਈ ਸੁਣਾਉਂਦਾ ਹੋਊਗਾ। ਪਿੰਡ ਦਾ ਨਾਮ ਆ ਟਡਿਆਲਾ। ਟਡਿਆਲੇ ਪਿੰਡ ਦੇ ਵਿੱਚ ਇੱਕ ਰਾਮਗੜੀਆਂ ਦਾ ਪਰਿਵਾਰ ਆ। ਉਸ ਪਰਿਵਾਰ ਦੇ ਵਿੱਚ ਇੱਕ ਮੁੰਡੇ ਦਾ ਜਨਮ ਹੋਇਆ ਜਿਹਦਾ ਨਾਮ ਆ ਸੁਖਵਿੰਦਰ ਸਿੰਘ। ਉਹਨੂੰ ਆਮ ਛੋਟੇ ਨਾਂ ਵਜੋਂ ਪੱਪੂ ਕਹਿੰਦੇ ਆ, ਪਰ ਰੰਗ ਗੋਰਾ ਚਿੱਟਾ ਬਹੁਤ ਜ਼ਿਆਦਾ ਸੋਹਣਾ ਹੋਣ ਕਰਕੇ ਲੋਕੀ ਉਹਨੂੰ ਕਹਿੰਦੇ ਸੁਖਵਿੰਦਰ ਸਿੰਘ ਪੱਪੂ ਗੋਰਾ। ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ ਜਵਾਨ ਹੋਇਆ, ਉਹਦਾ ਸਬੰਧ ਬਣਿਆ ਦਮਦਮੀ ਟਕਸਾਲ ਮਹਿਤੇ ਦੇ ਨਾਲ। ਉਹ ਖਾੜਕੂ ਨਹੀਂ ਸੀ, ਅਖੰਡ ਪਾਠੀ ਬੜਾ ਵਧੀਆ ਸੀ ਤੇ ਲਾਗੇ ਬੰਨੇ ਪਿੰਡਾਂ ਦੇ ਵਿੱਚ ਉਹਨੂੰ ਉਚੇਚਾ ਤੌਰ ਤੇ ਲੋਕੀ ਪਾਠ ਕਰਨ ਵਾਸਤੇ ਸਾਦੇ ਸੀ। ਚਿੱਟਾ ਗਲ ਚੋਲਾ, ਤੇੜ ਚਿੱਟਾ ਕਸ਼ਹਿਰਾ, ਸਿਰ ਤੇ ਨੀਲੀ ਦਸਤਾਰ, ਸੋਹਣਾ ਦਾੜਾ ਪ੍ਰਕਾਸ਼, ਮੁੱਛਾਂ ਨੂੰ ਦਿੱਤਾ ਤਾ, ਹਸੂ ਹਸੂ ਕਰਦਾ ਚਿਹਰਾ, ਗੁੱਟ ਤੇ ਕੜਾ, ਉੱਤੋਂ ਦੀ ਸ੍ਰੀ ਸਾਹਿਬ। ਜਦੋਂ ਸਾਹਮਣੋਂ ਲੋਕੀ ਤੁਰਿਆ ਆਉਂਦਾ ਉਹਨੂੰ ਵੇਖਦੇ ਸੀ ਤੇ ਲੋਕਾਂ ਦੇ ਹੱਥ ਆਪੇ ਹੀ ਜੁੜ ਜਾਂਦੇ ਸੀ। ਇੰਨਾ ਦਰਸ਼ਨੀ ਸੀ ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ। ਇੱਕ ਦਿਨ ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ ਮਹਿਤੇ ਵਾਲੇ ਪਾਸਿਓਂ ਸਾਈਕਲ ਉੱਤੇ ਆਵੇ, ਲਾਗਿਓਂ ਉਹਦੇ ਇੱਕ ਜਿਪਸੀ ਲੰਘੀ। ਜਿਪਸੀ ਦੇ ਵਿੱਚ ਬੈਠਾ ਵਾ S S P R P Singh Teja, ਜਿਨ੍ਹਾਂ ਨੇ ਉਹਨਾਂ ਦਿਨਾਂ ਦੇ ਵਿੱਚ ਚੰਗਾ ਸਮਾਂ ਵੇਖਿਆ ਜਾਂ ਚੰਗੀ ਤਰ੍ਹਾਂ ਸੰਭਾਲਿਆ ਜਿਨ੍ਹਾਂ ਲੋਕਾਂ ਨੂੰ, ਉਹਨਾਂ ਨੂੰ ਪਤਾ ਹੋਊਗਾ ਵੀ ਪੁਲਿਸ ਨੇ ਉਹਨਾਂ ਦਿਨਾਂ ਦੇ ਵਿੱਚ ਪੁਲਿਸ ਥਾਣੇ, ਪੁਲਿਸ ਜ਼ਿਲ੍ਹੇ ਬਣਾਏ ਸੀ, ਜਿੱਦਾਂ ਮਜੀਠਾ, ਬਟਾਲਾ, ਬਟਾਲੇ ਬੀਕੋ ਬੜੀ ਮਸ਼ਹੂਰ ਸੀ, ਜਿਨ੍ਹਾਂ ਨੂੰ ਰੱਜ ਕੇ ਕੁੱਟਣਾ ਹੁੰਦਾ ਸੀ ਮੁੰਡਿਆਂ ਨੂੰ ਬੀਕੋ 'ਚ ਖੜ ਕੇ ਕੁੱਟੇ ਜਾਂਦੇ ਸੀ। ਇਹ ਇੱਕ ਇਹੋ ਜਿਹੀ ਥਾਂ ਸੀ ਜਿੱਥੇ ਕੋਈ ਆ ਜਾ ਨਹੀਂ ਸੀ ਸਕਦਾ। ਹੁਣ ਲਾਗੋਂ ਪੁਲਿਸ ਦੀ ਜਿਪਸੀ ਲੰਘੀ। ਜਿਪਸੀ ਵਿੱਚ ਬੈਠੇ ਆਰਪੀ ਸਿੰਘ ਤੇਜੇ ਨੇ ਸਾਹਮਣੇ ਮੁੰਡਾ ਸਾਈਕਲ ਤੋਂ ਆਉਂਦਾ ਵੇਖਿਆ ਤੇ ਨਾਲ ਦੇ ਨੂੰ ਹੁੱਜ ਮਾਰ ਕੇ ਕਹਿੰਦਾ, ਇਹ ਕੌਣ ਆ? ਉਹ ਕਹਿੰਦਾ, ਜਨਾਬ ਕੱਲ ਤੱਕ ਪਤਾ ਕਰ ਦਿੰਨੇ ਆ। ਅਗਲੇ ਦਿਨ ਸਾਰੀ ਇਨਫੋਰਮੇਸ਼ਨ ਆਰਪੀ ਸਿੰਘ ਤੇਜੇ ਦੇ ਟੇਬਲ ਤੇ ਗਈ ਜੀ, ਉਹ ਪਿੰਡ ਟਡਿਆਲੇ ਦਾ ਮੁੰਡਾ ਵਾ, ਰਾਮਗੜੀਆਂ ਦਾ ਮੁੰਡਾ ਵਾ, ਉਹਦਾ ਨਾਮ ਆ ਸੁਖਵਿੰਦਰ ਸਿੰਘ ਪੱਪੂ ਗੋਰਾ, ਮਹਿਤੇ ਨਾਲ ਜੁੜਿਆ ਵਾ, ਦਮਦਮੀ ਟਕਸਾਲ ਦਾ ਵਿਦਿਆਰਥੀ ਆ, ਬਾਣੀ ਚੰਗੀ ਪੜ੍ਹ ਲੈਂਦਾ ਵਾ। ਆਰਪੀ ਸਿੰਘ ਤੇਜੇ ਦੀਆਂ ਅੱਖਾਂ ਦੇ ਵਿੱਚ ਲਾਲਚ ਆਇਆ ਵੀ ਮੋਢੇ ਤੇ ਰੈਂਕ ਵੱਧ ਸਕਦਾ ਵਾ, ਮੋਢੇ ਤੇ ਸਟਾਰ ਵੱਧ ਸਕਦਾ, ਮੁੰਡਾ ਇੱਕ ਹੋਰ ਮਾਰ ਦਈਏ ਤੇ ਇੱਕ ਹੋਰ। ਉਹਨਾਂ ਦਿਨਾਂ 'ਚ ਇਹ ਆਮ ਗੱਲ ਸੀ, ਪੰਜ ਮੁੰਡੇ ਮਰਵਾ ਦੇ ਆਹ ਮਿਲ ਜੂ, ਦਸ ਮੁੰਡੇ ਮਰਵਾ ਦੇ ਇਹ ਮਿਲ ਜੂ, ਇੰਨੇ ਖਾੜਕੂ ਥੋੜਾ ਜਿੰਨੇ ਨਾ ਕਹਿ ਕੇ ਖਤਮ ਕਰ ਦਿੱਤੇ ਆ। ਇਹਦੇ ਜ਼ਕਰੀਆ ਖਾਂ ਵਾਲਾ ਕੰਮ ਸੀ ਵੀ ਦਸ ਮਰਵਾ ਦਿਓ ਤੇ ਨਗਦ ਪੈਸੇ ਚੁੱਕੋ, ਵੀਹ ਮਰਵਾ ਦਿਓ ਤੇ ਨਗਦ ਪੈਸੇ ਚੁੱਕੋ। ਜ਼ਕਰੀਆ ਖਾਂ ਹੋਣਾਂ ਦੀਆਂ ਰੂਹਾਂ ਫੇਰ ਘੁੰਮ ਕੇ ਆਈਆਂ ਉਹਨਾਂ ਦਿਨਾਂ 'ਚ।
ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ ਘਰੋਂ ਚੁੱਕਿਆ ਗਿਆ, ਥਾਣੇ ਲਿਆਂਦਾ, ਰੱਜ ਕੇ ਕੁੱਟਿਆ। ਪਿੰਡ ਦੀ ਪੰਚਾਇਤ ਦਾ ਹੱਥ ਪੈਂਦਾ ਸੀ, ਪਿੰਡ ਵਾਲੇ ਜਾ ਕੇ ਛਡਾ ਲਿਆਏ। ਹੁਣ ਆਹ ਚੀਜ਼ ਵੀ ਤੁਸੀਂ ਵੇਖੀ ਆ ਵੀ ਪਿੰਡਾਂ 'ਚ ਹਰਲ ਹਰਲ ਜਿਪਸੀਆਂ ਘੁੰਮਣ ਤੇ ਜਿਹੜੇ ਮੁੰਡੇ ਇੱਕ ਵਾਰੀ ਪਿੰਡ 'ਚੋਂ ਚੁੱਕੇ ਗਏ, ਜੇ ਇਹਦੇ ਪਿੰਡ ਵਾਲਿਆਂ ਦਾ ਹੱਥ ਪੈਂਦਾ ਹੋਇਆ ਤੇ ਛਡਾ ਲਿਆਉਣਗੇ, ਨਹੀਂ ਤੇ ਜਿਹੜੇ ਬੰਦੇ ਲੋਕਾਂ ਨੇ ਜਿਪਸੀਆਂ 'ਚ ਬਹਿੰਦੇ ਵੇਖੇ ਸੀ, ਮੁੜ ਕੇ ਉਤਰਦੇ ਨਹੀਂ ਸੀ ਵੇਖੇ। ਕਿਸੇ ਨਾ ਕਿਸੇ ਨਹਿਰ ਦੇ ਪੁਲ ਤੇ ਮੁਕਾਬਲਾ ਜ਼ਰੂਰ ਬਣਿਆ ਵੇਖਿਆ ਹੁੰਦਾ ਸੀ। ਭਾਈ ਸੁਖਵਿੰਦਰ ਸਿੰਘ ਪੱਪੂ ਗੋਰੇ ਨੂੰ ਪਿੰਡ ਵਾਲੇ ਛਡਾ ਲਿਆਏ। ਹੁਣ ਰੋਜ਼ ਪੁਲਿਸ ਆ ਜਿਆ ਕਰੇ, ਅੱਜ ਵੀ ਚੁੱਕਿਆ, ਕੱਲ੍ਹ ਵੀ ਚੁੱਕਿਆ। ਇੱਕ ਦਿਨ ਉਹ ਕੋਠੇ ਤੇ ਬੈਠਾ, ਉਹਨੇ ਪਏ ਦੇ ਉੱਤੋਂ ਜਿਪਸੀਆਂ ਮੁੜਦੀਆਂ ਵੇਖੀਆਂ ਤੇ ਭੱਜ ਕੇ ਥੱਲੇ ਉਤਰਿਆ। ਅੱਗੇ ਬਾਪੂ ਖਲੋਤਾ ਸੀ। ਭਾਈ ਪੱਪੂ ਗੋਰਾ ਕਹਿੰਦਾ, ਬਾਪੂ ਮਾਰ ਇਹਨਾਂ ਮੈਨੂੰ ਦੇਣਾ ਹੀ, ਅੱਜ ਮਾਰ ਦੇਣ, ਦਸਾਂ ਦਿਨਾਂ ਨੂੰ ਮਾਰ ਦੇਣ, ਮਹੀਨੇ ਨੂੰ ਮਾਰ ਦੇਣ, ਮਾਰ ਇਹਨਾਂ ਮੈਨੂੰ ਦੇਣਾ ਵਾ, ਬਸ ਤੇਰੇ ਚਰਨਾਂ ਦੇ ਵਿੱਚ ਅਰਦਾਸ ਕਰਨ ਲੱਗਾ ਵਾਂ, ਹੁਣ ਗੋਲੀ ਖਾ ਕੇ ਨਹੀਂ ਮਰਨਾ, ਇਹਨਾਂ ਕੋਲ ਨਜਾਇਜ਼ ਕੁੱਟ ਖਾ ਕੇ ਨਹੀਂ ਮਰਨਾ, ਬੰਦੇ ਮਾਰ ਕੇ ਫੇਰ ਮਰੂੰਗਾ, ਮੈਂ ਹੁਣ ਹੋਰ ਰਾਹ ਤੇ ਪੈ ਚੱਲਿਆ। ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ ਸਿਸਟਮ ਦਾ ਸਤਾਇਆ ਹੋਇਆ ਖਾੜਕੂ ਬਣਿਆ, ਸ਼ੌਂਕ ਨਾਲ ਨਹੀਂ ਬਣਿਆ, ਸਤਾਏ ਹੋਏ ਬੰਦੇ ਬਣੇ ਸੀ।